ਸਤਿ ਸ਼੍ਰੀ ਅਕਾਲ ਜੀ। ਬੜੀ ਖੁਸ਼ੀ-ਖੁਸ਼ੀ ਬਾਜ਼ਾਰੋਂ ਆ ਕੇ ਆਪਣੀ ਸੱਸ ਤੇ ਆਪਣੀ ਨਨਾਣ ਨੂੰ ਸਾਰਾ ਸਮਾਨ ਵਿਖਾ ਰਹੀ ਸੀ, ਪਰ ਸਮਾਨ ਵੇਖ-ਵੇਖ ਕੇ ਮੇਰੀ ਨਨਾਣ ਸਨੇਹਾ ਦਾ ਮੂੰਹ ਬਣਦਾ ਜਾ ਰਿਹਾ ਸੀ। ਉਹਦੇ ਚਿਹਰੇ ਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ, ਪਰ ਮੈਂ ਤਾਂ ਆਪਣੀ ਹੀ ਖੁਸ਼ੀ 'ਚ ਮਗਨ ਸੀ। ਭਰਾ ਦਾ ਵਿਆਹ ਜੋ ਪੱਕਾ ਹੋਇਆ ਸੀ, ਇਸ ਲਈ ਮੇਰੀ ਤਿਆਰੀ ਤਾਂ ਪਹਿਲਾਂ ਤੋਂ ਹੀ ਸ਼ੁਰੂ ਹੋ ਗਈ ਸੀ। ਬਾਜ਼ਾਰ ਤੋਂ ਮੈਂ ਆਪਣੇ ਲਈ ਪਰਸ ਖਰੀਦਿਆ ਤੇ ਆਪਣੀ ਨਨਾਣ ਨੂੰ ਕਿਹਾ, "ਦੀਦੀ ਵੇਖਿਓ, ਪਰਸ ਚੰਗਾ ਆ?" ਤਾਂ ਸਨੇਹਾ ਕੁਝ ਨਹੀਂ ਬੋਲੀ, ਪਰ ਮੰਮੀ ਜੀ ਨੇ ਕਿਹਾ, "ਹਾਂ ਚੰਗਾ ਆ, ਪਰ ਮਹਿੰਗਾ ਵੀ ਤਾਂ ਹੋਊਗਾ।" ਮੈਂ ਕਿਹਾ, "ਨਹੀਂ ਮੰਮੀ ਜੀ, ਮਹਿੰਗਾ ਨਹੀਂ ਆ, ਇਹ ਬਸ ਵੇਖਣ ਨੂੰ ਹੀ ਮਹਿੰਗਾ ਲੱਗ ਰਿਹਾ ਆ, ਪਰ ਦੁਕਾਨਦਾਰ ਨੇ ਸਹੀ ਸਹੀ ਰੇਟ ਲਾ ਦਿੱਤਾ ਸੀ ਤੇ ਇਸ ਲਈ ਮੈਨੂੰ ਸਸਤਾ ਹੀ ਮਿਲ ਗਿਆ ਆ। ਸਾਰਾ ਸਮਾਨ ਸਹੀ ਰੇਟ ਤੇ ਮਿਲ ਗਿਆ ਸੀ।" ਇੰਨਾ ਸੁਣਦੇ ਹੀ ਸਨੇਹਾ ਬੋਲੀ, "ਜੇ ਇੰਨਾ ਹੀ ਸਸਤਾ ਸੀ ਤਾਂ ਇਹ ਨਹੀਂ ਸੋਚਿਆ ਕਿ ਮੇਰੇ ਲਈ ਵੀ ਲੈ ਆਵਾਂ ਤੇ ਮੈਂ ਪੈਸੇ ਦੇ ਹੀ ਦੇਣੇ ਸੀ ਤੈਨੂੰ।" "ਹਾਂ ਬਹੂ, ਜੇ ਸਹੀ ਰੇਟ ਤੇ ਮਿਲ ਗਿਆ ਸੀ ਤਾਂ ਇੱਕ ਸਨੇਹਾ ਲਈ ਵੀ ਲੈ ਆਉਣਾ ਸੀ।" ਮੰਮੀ ਜੀ ਨੇ ਵੀ ਸਨੇਹਾ ਦੀਦੀ ਦੀ ਹਾਂ ਵਿੱਚ ਹਾਂ ਮਿਲਾਈ। ਦੋਵਾਂ ਦੇ ਚਿਹਰੇ ਤੇ ਨਾਰਾਜ਼ਗੀ ਸਾਫ਼-ਸਾਫ਼ ਝਲਕ ਰਹੀ ਸੀ। ਮੇਰਾ ਸਮਾਨ ਵੇਖ ਕੇ ਉਹਨਾਂ ਨੂੰ ਜ਼ਰਾ ਵੀ ਖੁਸ਼ੀ ਨਾ ਹੋਈ। ਉੱਤੋਂ ਉਹਨਾਂ ਦੀ ਸ਼ਕਲ ਵੇਖ ਕੇ ਮੇਰੇ ਚਿਹਰੇ ਦੀ ਖੁਸ਼ੀ ਵੀ ਚਲੀ ਗਈ। ਸਾਰਾ ਸਮਾਨ ਚੁੱਕ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਸਨੇਹਾ ਦਾ ਵਿਹਾਰ ਮੈਨੂੰ ਬਹੁਤ ਹੀ ਬੁਰਾ ਲੱਗਾ ਸੀ। ਇਸ ਤੋਂ ਚੰਗਾ ਤਾਂ ਮੈਂ ਇਹਨਾਂ ਨੂੰ ਸਮਾਨ ਵਿਖਾਇਆ ਹੀ ਨਾ ਹੁੰਦਾ। ਖੈਰ, ਇਹ ਤਾਂ ਰੋਜ਼ ਦਾ ਹੋ ਗਿਆ ਸੀ। ਸਨੇਹਾ ਮੇਰੀ ਹਰ ਚੀਜ਼ ਵਿੱਚ ਕਮੀ ਕੱਢਦੀ ਸੀ। ਸਾਰਾ ਸਮਾਨ ਰੱਖ ਕੇ ਮੈਂ ਰਸੋਈ ਵਿੱਚ ਖਾਣਾ ਬਣਾਉਣ ਲਈ ਚਲੀ ਗਈ। ਉਦੋਂ ਹੀ ਮੇਰੇ ਕੰਨਾਂ ਵਿੱਚ ਸਨੇਹਾ ਦੀ ਆਵਾਜ਼ ਆਈ, "ਮਾਂ ਵੇਖ ਤਾਂ ਕਿੰਨੀ ਚਲਾਕ ਬਣਦੀ ਹੈ ਤੇਰੀ ਬਹੂ। ਇੱਕ ਤਾਂ ਬਿਨਾਂ ਦੱਸੇ ਬਾਜ਼ਾਰ ਚਲੀ ਗਈ। ਇਹ ਨਹੀਂ ਕਿ ਜਦ ਇੰਨੀ ਦੂਰ ਬਾਜ਼ਾਰ ਜਾ ਹੀ ਰਹੀ ਸੀ ਤਾਂ ਮੈਨੂੰ ਵੀ ਪੁੱਛ ਲੈਂਦੀ ਕਿ ਦੀਦੀ ਤੁਸੀਂ ਵੀ ਜਾਣਾ ਆ, ਮੈਂ ਵੀ ਚਲੀ ਜਾਂਦੀ, ਕੁਝ ਲੈਣਾ ਹੁੰਦਾ ਤਾਂ ਮੈਂ ਵੀ ਲੈ ਆਉਂਦੀ। ਪਰ ਨਹੀਂ, ਮਹਾਰਾਣੀ ਤਾਂ ਖੁਦ ਹੀ ਬਣ ਠਣ ਕੇ ਕੱਲੀ ਨਿਕਲ ਗਈ। ਉੱਤੋਂ ਸਮਾਨ ਵੀ ਖਰੀਦਿਆ ਤਾਂ ਇੰਨਾ ਸਸਤਾ ਸਮਾਨ। ਇਹ ਨਹੀਂ ਕਿ ਮੇਰੇ ਲਈ ਵੀ ਕੁਝ ਲੈ ਆਵੇ, ਘਰ ਆ ਕੇ ਪੈਸੇ ਲੈ ਲੈਂਦੀ ਮੇਰੇ ਕੋਲੋਂ। ਪਰ ਨਹੀਂ, ਖੁਦ ਲਈ ਹੀ ਸਮਾਨ ਖਰੀਦਣਾ ਸੀ, ਖੁਦ ਲਈ ਹੀ ਸੋਚਣਾ ਆ, ਦੂਜਿਆਂ ਦੇ ਬਾਰੇ ਤਾਂ ਸੋਚਣਾ ਨਹੀਂ ਆ।" ਸਨੇਹਾ ਦੀ ਆਵਾਜ਼ ਸਾਫ਼ ਮੇਰੇ ਕੰਨਾਂ ਵਿੱਚ ਆ ਰਹੀ ਸੀ। ਸਨੇਹਾ ਨੂੰ ਲੱਗ ਰਿਹਾ ਸੀ ਕਿ ਮੈਂ ਆਪਣੇ ਕਮਰੇ ਵਿੱਚ ਆਂ, ਪਰ ਮੈਂ ਤਾਂ ਰਸੋਈ ਵਿੱਚ ਖਾਣਾ ਬਣਾ ਰਹੀ ਸੀ।
ਮੈਨੂੰ ਇੰਨਾ ਪਤਾ ਸੀ ਕਿ ਸੁਨੇਹਾ ਨੇ ਹੁਣ ਮੰਮੀ ਜੀ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਆ। ਜੇ ਮੈਂ ਆਪਣੇ ਪਤੀ ਦੇ ਨਾਲ ਕਿਤੇ ਬਾਹਰ ਜਾਊਂਗੀ ਤਾਂ ਕੀ ਮੈਂ ਇਹਨਾਂ ਨੂੰ ਨਾਲ ਲੈ ਕੇ ਜਾਊਂਗੀ? ਕੀ ਮੇਰਾ ਇੰਨਾ ਵੀ ਹੱਕ ਨਹੀਂ ਆ ਕਿ ਮੈਂ ਆਪਣੇ ਪਤੀ ਦੇ ਨਾਲ ਕੁਝ ਦੇਰ ਇਕੱਲੀ ਗੁਜ਼ਾਰ ਸਕਾਂ? ਹਰ ਜਗ੍ਹਾ ਇਹਨਾਂ ਨੂੰ ਨਾਲ ਲੈ ਕੇ ਜਾਣਾ ਜ਼ਰੂਰੀ ਆ? ਤੇ ਇਹੋ ਜਿਹਾ ਕੌਣ ਆ ਦੁਨੀਆ 'ਚ ਜਿਹੜਾ ਆਪਣੇ ਲਈ ਕੁਝ ਖਰੀਦੇ ਤੇ ਨਾਲ ਆਪਣੀ ਸੱਸ ਤੇ ਨਨਾਣ ਲਈ ਵੀ ਖਰੀਦੇ? ਕੀ ਸੱਸ ਕਦੀ ਆਪਣੇ ਲਈ ਕੁਝ ਖਰੀਦਣ ਤੋਂ ਪਹਿਲਾਂ ਬਹੂ ਬਾਰੇ ਸੋਚਦੀ ਆ? ਨਨਾਣ ਭਾਬੀ ਬਾਰੇ ਸੋਚਦੀ ਆ? ਦੀਦੀ ਨੂੰ ਤਾਂ ਪਤਾ ਨਹੀਂ ਮੇਰੇ ਨਾਲ ਕਿਹੜੀ ਚਿੜ ਹੋ ਗਈ ਆ। ਜੇ ਮੈਂ ਆਪਣੇ ਲਈ ਕੋਈ ਵੀ ਚੀਜ਼ ਲੈ ਆਉਂਦੀ ਆ ਤਾਂ ਤੁਰੰਤ ਚਿੜ ਕੇ ਕਹਿ ਦਿੰਦੀ ਆ ਕਿ ਮੈਨੂੰ ਵੀ ਪੁੱਛ ਲੈਂਦੀ, ਮੈਨੂੰ ਵੀ ਕਹਿ ਦਿੰਦੀ। ਹਰ ਚੀਜ਼ ਲਈ ਬਸ ਉਹਦੀਆਂ ਇਹੋ ਦੋ ਲਾਈਨਾਂ ਹੁੰਦੀਆਂ ਆ। ਜੇ ਮੈਂ ਆਪਣੇ ਲਈ ਛੋਟਾ ਮੋਟਾ ਕੋਈ ਵੀ ਗਹਿਣਾ ਲੈ ਆਵਾਂ ਤਾਂ ਉਹਨੂੰ ਪਤਾ ਲੱਗ ਜਾਵੇ ਤਾਂ ਉਹ ਤੁਰੰਤ ਕਹਿੰਦੀ ਆ, ਜਾ ਰਹੀ ਸੀ ਤਾਂ ਮੈਨੂੰ ਵੀ ਪੁੱਛ ਲੈਂਦੀ, ਕੀ ਪਤਾ ਮੈਨੂੰ ਵੀ ਉੱਥੇ ਕੁਝ ਪਸੰਦ ਆ ਜਾਂਦਾ, ਮੈਂ ਵੀ ਲੈ ਆਉਂਦੀ। ਤੇ ਜੇ ਮੈਂ ਸੂਟ ਖਰੀਦਣ ਜਾਵਾਂ ਤਾਂ ਮੇਰੇ ਲਈ ਕਿਉਂ ਨਹੀਂ ਲਿਆ, ਜਦ ਇੰਨੇ ਹੀ ਸਸਤੇ ਸੀ? ਤਾਂ ਉਹਦੀ ਤਾਂ ਇੱਕ ਅਲੱਗ ਹੀ ਕਿਸਮ ਦੀ ਸੋਚ ਹੋ ਗਈ ਸੀ। ਖੈਰ, ਖਾਣੇ ਦਾ ਟਾਈਮ ਹੋ ਗਿਆ ਸੀ। ਸਾਰਿਆਂ ਨੂੰ ਖਾਣਾ ਖਵਾ ਦਿੱਤਾ ਸੀ। ਮੇਰਾ ਤਾਂ ਉਸ ਦਿਨ ਵਰਤ ਸੀ। ਸਾਰਿਆਂ ਦੇ ਖਾਣ ਤੋਂ ਬਾਅਦ ਰਸੋਈ ਸਾਫ਼ ਕਰਕੇ ਮੈਂ ਆਪਣੇ ਲਈ ਸਾਬੂਦਾਣੇ ਦੀ ਖਿਚੜੀ ਬਣਾਈ ਸੀ। ਮੈਂ ਥੋੜ੍ਹੀ ਜਿਹੀ ਖਿਚੜੀ ਬਣਾਈ ਸੀ। ਜਦ ਖਿਚੜੀ ਖਾਣ ਬੈਠੀ ਤਾਂ ਅਚਾਨਕ ਹੀ ਸੁਨੇਹਾ ਦੀ ਨਜ਼ਰ ਮੇਰੇ ਤੇ ਪੈ ਗਈ ਤੇ ਫਿਰ ਉਹ ਮੰਮੀ ਜੀ ਦੇ ਕੋਲ ਜਾ ਕੇ ਮੰਮੀ ਜੀ ਨੂੰ ਭੜਕਾਉਣ ਲੱਗੀ, ਵੇਖਿਆ ਮਾਂ, ਪਤਾ ਨਹੀਂ ਕਿਹੋ ਜਿਹੇ ਸੰਸਕਾਰ ਦਿੱਤੇ ਆ ਇਹਦੇ ਮਾਂ ਪਿਓ ਨੇ ਇਹਨੂੰ। ਇਹ ਤਾਂ ਬਿਲਕੁਲ ਹੀ ਆਪਣੀ ਮਨਮਰਜ਼ੀ ਕਰਦੀ ਆ, ਜੋ ਇਹਦੇ ਦਿਲ ਵਿੱਚ ਆਉਂਦਾ ਆ ਇਹ ਉਹ ਕਰਦੀ ਆ। ਇੱਕ ਵਾਰ ਵੀ ਕਿਸੇ ਨੂੰ ਕੁਝ ਵੀ ਪੁੱਛਣਾ ਜ਼ਰੂਰੀ ਨਹੀਂ ਸਮਝਦੀ। ਵੇਖਿਆ ਇਹਨੂੰ, ਖਿਚੜੀ ਬਣਾ ਕੇ ਖਾ ਰਹੀ ਆ ਸਾਬੂਦਾਣੇ ਦੀ। ਕੀ ਸਾਡੇ ਮੂੰਹ ਨਹੀਂ ਲੱਗਾ? ਕੀ ਅਸੀਂ ਖਿਚੜੀ ਨਹੀਂ ਖਾ ਸਕਦੇ ਸੀ? ਪਰ ਮਜਾਲ ਆ ਕਿ ਮਹਾਰਾਣੀ ਨੇ ਇੱਕ ਵਾਰ ਵੀ ਗਲਤੀ ਨਾਲ ਪੁੱਛਿਆ ਹੋਵੇ। ਇੰਨਾ ਸੁਣਦੇ ਹੀ ਜਿਹੜਾ ਪਹਿਲਾ ਨਿਵਾਲਾ ਮੂੰਹ ਕੋਲ ਜਾਣ ਹੀ ਵਾਲਾ ਸੀ, ਉਹ ਹੱਥ ਉੱਥੇ ਹੀ ਰੁਕ ਗਿਆ। ਮਤਲਬ ਕਦੋਂ ਤੱਕ ਮੈਂ ਇਹਨਾਂ ਦੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰਦੀ ਰਹਾਂ? ਇਹ ਤਾਂ ਹਰ ਚੀਜ਼ ਵਿੱਚ ਬਸ ਕਮੀ ਹੀ ਕੱਢਦੀ ਆ। ਮੈਂ ਇੰਨੀ ਨਲਾਇਕ ਹਾਂ, ਇਹ ਮੈਨੂੰ ਅੱਜ ਪਤਾ ਲੱਗ ਗਿਆ।
ਮੇਰੇ ਮਾਂ-ਪਿਓ ਨੇ ਮੈਨੂੰ ਕੋਈ ਸੰਸਕਾਰ ਨਹੀਂ ਦਿੱਤੇ, ਇਹ ਵੀ ਮੈਨੂੰ ਪਤਾ ਲੱਗ ਗਿਆ ਆ, ਪਰ ਇਹਨਾਂ ਦੇ ਸੰਸਕਾਰ ਕੀ ਆ ਉਹ ਮੈਨੂੰ ਜ਼ਰੂਰ ਸਿੱਖਣੇ ਪੈਣਗੇ। ਇੱਜ਼ਤ ਵੀ ਉਦੋਂ ਤੱਕ ਦਿੱਤੀ ਜਾਂਦੀ ਆ ਜਦੋਂ ਤੱਕ ਕਿ ਉਹ ਸਾਹਮਣੇ ਵਾਲਾ ਇੱਜ਼ਤ ਦੇ ਲਾਇਕ ਹੋਵੇ, ਪਰ ਜਦੋਂ ਉਹਨਾਂ ਦੀਆਂ ਹਰਕਤਾਂ ਹੱਦ ਤੋਂ ਜ਼ਿਆਦਾ ਵੱਧ ਜਾਣ ਤਾਂ ਫਿਰ ਇੱਜ਼ਤ ਦੇਣ ਦਾ ਮਤਲਬ ਖੁਦ ਦੀ ਇੱਜ਼ਤ ਘਟਾਉਣ ਦੇ ਬਰਾਬਰ ਹੁੰਦਾ ਆ। ਇਸ ਲਈ ਮੈਂ ਵੀ ਫੈਸਲਾ ਕਰ ਲਿਆ, ਹੁਣ ਮੈਨੂੰ ਵੀ ਸੁਨੇਹਾ ਦੀ ਉਸੇ ਭਾਸ਼ਾ ਵਿੱਚ ਸਮਝਾਉਣਾ ਪਵੇਗਾ। ਅਗਲੇ ਦਿਨ ਸਵੇਰੇ 5 ਵਜੇ ਉੱਠ ਕੇ ਸਾਰਿਆਂ ਤੋਂ ਪਹਿਲਾਂ ਸਿੱਧਾ ਸੁਨੇਹਾ ਦੇ ਕਮਰੇ ਵਿੱਚ ਗਈ। ਸੁਨੇਹਾ ਕੰਬਲ ਵਿੱਚ ਆਰਾਮ ਨਾਲ ਸੋ ਰਹੀ ਸੀ। ਮੈਂ ਲਾਈਟ ਜਗਾ ਦਿੱਤੀ ਤੇ ਉਹਦੀ ਸਕੂਨ ਭਰੀ ਨੀਂਦ ਨੂੰ ਵੇਖ ਕੇ ਸ਼ੁਰੂਆਤ ਵੀ ਇੱਥੋਂ ਹੀ ਕਰ ਦਿੱਤੀ। ਮੈਂ ਸੁਨੇਹਾ ਨੂੰ ਜਗਾਉਂਦੇ ਹੋਏ ਕਿਹਾ, ਦੀਦੀ ਕੀ ਆ, ਕੀ ਹੋ ਗਿਆ? ਮੈਂ ਕਿਹਾ, ਹੋਇਆ ਕੁਝ ਨਹੀਂ, ਉਹ ਮੈਂ ਪੁੱਛ ਰਹੀ ਸੀ ਕਿ ਮੈਂ ਫਰੈਸ਼ ਹੋਣ ਜਾ ਰਹੀ ਹਾਂ, ਤੁਸੀਂ ਵੀ ਜਾਓਗੇ? ਇੰਨਾ ਸੁਣਦੇ ਹੀ ਸੁਨੇਹਾ ਭੜਕ ਗਈ, ਭਾਬੀ ਤੇਰਾ ਦਿਮਾਗ ਖਰਾਬ ਆ, ਮੈਂ ਫਰੈਸ਼ ਹੋਣਾ ਹੋਊਗਾ ਤਾਂ ਮੈਂ ਖੁਦ ਚਲੀ ਜਾਊਂਗੀ, ਤੇਰੇ ਕੋਲੋਂ ਪੁੱਛ ਕੇ ਥੋੜਾ ਜਾਊਂਗੀ, ਫਾਲਤੂ ਚ ਨੀਂਦ ਖਰਾਬ ਕਰ ਦਿੱਤੀ ਆ ਮੇਰੀ। ਕਹਿੰਦੇ ਹੋਏ ਫਿਰ ਕੰਬਲ ਲੈ ਕੇ ਸੌਂ ਗਈ। ਮੈਂ ਮੁਸਕਰਾਉਂਦੇ ਹੋਏ ਬਾਥਰੂਮ ਵਿੱਚ ਚਲੀ ਗਈ। 10 ਮਿੰਟ ਬਾਅਦ ਵਾਪਸ ਸੁਨੇਹਾ ਦੇ ਕੋਲ ਕਮਰੇ ਵਿੱਚ ਆਈ, ਲਾਈਟ ਜਗਾ ਦਿੱਤੀ ਤੇ ਸੁਨੇਹਾ ਨੂੰ ਫੇਰ ਸੁੱਤੀ ਹੋਈ ਨੂੰ ਹਿਲਾਇਆ। ਦੀਦੀ ਮੈਂ ਬਰੱਸ਼ ਕਰਨ ਜਾ ਰਹੀ ਹਾਂ, ਤੁਹਾਡਾ ਵੀ ਬਰੱਸ਼ ਕੱਢ ਦੇਵਾਂ? ਇੰਨਾ ਸੁਣਦੇ ਹੀ ਸੁਨੇਹਾ ਨੇ ਆਪਣੇ ਮੂੰਹ ਤੋਂ ਕੰਬਲ ਲਾਹ ਕੇ ਪਰੇ ਸੁੱਟ ਦਿੱਤਾ ਤੇ ਲਾਲ ਲਾਲ ਅੱਖਾਂ ਕੱਢਦੇ ਹੋਏ ਬੋਲੀ, ਤੂੰ ਪਾਗਲ ਹੋ ਗਈ ਆ, ਤੈਨੂੰ ਅੱਜ ਕੀ ਹੋ ਗਿਆ ਆ? ਬਰੱਸ਼ ਕਰ ਲਾ, ਮੇਰੀ ਮਰਜ਼ੀ ਹੋਊਗੀ ਕਰੂੰਗੀ, ਹਜੇ ਤਾਂ ਸੌਣ ਦੇ ਮੈਨੂੰ, ਚੱਲ ਚਲੀ ਜਾ ਇੱਥੋਂ। ਕਹਿੰਦੇ ਹੋਏ ਦੁਬਾਰਾ ਸੁਨੇਹਾ ਕੰਬਲ ਲੈ ਕੇ ਸੌਂ ਗਈ। ਇੱਕ ਵਾਰ ਫਿਰ ਮੈਂ ਉੱਥੋਂ ਚਲੀ ਗਈ। ਬਰੱਸ਼ ਕਰਨ ਤੋਂ ਬਾਅਦ ਪਾਣੀ ਗਰਮ ਕਰਕੇ ਜਦ ਨਹਾਉਣ ਪਹੁੰਚੀ ਤਾਂ ਇੱਕ ਵਾਰ ਫਿਰ ਮੈਂ ਸੁਨੇਹਾ ਦੇ ਕਮਰੇ ਵਿੱਚ ਗਈ। ਲਾਈਟ ਜਗਾ ਕੇ ਮੈਂ ਸੁਨੇਹਾ ਨੂੰ ਕਿਹਾ, ਦੀਦੀ ਪਾਣੀ ਗਰਮ ਕਰ ਦਿੱਤਾ ਆ, ਨਹਾਉਣਾ ਆ ਤੁਸੀਂ? ਹਾਂ ਲੈ ਆ ਪਾਣੀ, ਨਵਾ ਦੇ ਮੈਨੂੰ, ਖਾਣਾ ਵੀ ਦੇ ਦੇ, ਸਭ ਕੁਝ ਕਰ ਦੇ, ਸਭ ਕੁਝ ਹੁਣੇ ਹੀ ਕਰ ਦੇ ਤੂੰ। ਤੂੰ ਤਾਂ ਪਾਗਲ ਹੋ ਗਈ ਆ, ਤੇਰਾ ਦਿਮਾਗ ਖਰਾਬ ਹੋ ਗਿਆ ਆ। ਅੱਜ ਸਵੇਰੇ ਸਵੇਰੇ ਕਿਹਦਾ ਮੂੰਹ ਵੇਖ ਲਿਆ ਮੈਂ, ਪੂਰਾ ਦਿਨ ਹੀ ਬਰਬਾਦ ਕਰ ਦਿੱਤਾ ਮੇਰਾ ਤਾਂ ਤੂੰ। ਹੁਣ ਗਲਤੀ ਨਾਲ ਵੀ ਮੇਰੇ ਕੋਲ ਨਾ ਆਈ। ਧਮਕੀ ਦਿੰਦੇ ਹੋਏ ਸੁਨੇਹਾ ਫਿਰ ਸੌਂ ਗਈ। ਸੁਨੇਹਾ ਕਾਫੀ ਗੁੱਸੇ ਵਿੱਚ ਆ ਗਈ ਸੀ। ਉਹਨੂੰ ਗੁੱਸੇ ਵਿੱਚ ਵੇਖ ਕੇ ਮੈਂ ਖੁਸ਼ ਹੋ ਗਈ ਸੀ, ਪਰ ਮੈਂ ਬਹੁਤ ਹੀ ਮਾਸੂਮ ਜਿਹੀ ਬਣੀ ਰਹੀ। 7 ਵਜੇ ਤੱਕ ਘਰ ਦੇ ਸਾਰੇ ਜੀਅ ਨਹਾ ਚੁੱਕੇ ਸੀ।
ਤੇ ਸਵੇਰ ਦੀ ਚਾਹ ਲਈ ਸਾਰੇ ਹਾਲ ਵਿੱਚ ਬੈਠੇ ਸੀ। ਮੈਂ ਵੀ ਉਦੋਂ ਤੱਕ ਪੂਜਾ ਕਰਕੇ ਫ੍ਰੀ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਚਾਹ ਬਣਾਉਣ ਲਈ ਰਸੋਈ ਵਿੱਚ ਗਈ। ਅਚਾਨਕ ਹੀ ਦਿਮਾਗ ਵਿੱਚ ਕੁਝ ਆਇਆ। ਵਾਪਸ ਫਿਰ ਤੋਂ ਸੁਨੇਹਾ ਦੀਦੀ ਦੇ ਕੋਲ ਗਈ ਤੇ ਬੋਲੀ, "ਦੀਦੀ, ਮੈਂ ਰਸੋਈ ਵਿੱਚ ਚੱਲੀ ਆਂ ਚਾਹ ਬਣਾਉਣ, ਜਾਣਾ ਆ ਤੁਸੀਂ ਵੀ?" ਇੰਨਾ ਸੁਣਦੇ ਹੀ ਸੁਨੇਹਾ ਨੇ ਆਪਣੇ ਹੱਥ 'ਚ ਫੜਿਆ ਹੋਇਆ ਰਿਮੋਟ ਦੂਰ ਸੁੱਟ ਦਿੱਤਾ। ਰਿਮੋਟ ਦੇ ਦੋ ਟੁਕੜੇ ਹੋ ਚੁੱਕੇ ਸੀ ਤੇ ਗੁੱਸੇ ਨਾਲ ਬੋਲੀ, "ਮਾਂ, ਤੇਰੀ ਬਹੂ ਜਾਂ ਤਾਂ ਪਾਗਲ ਹੋ ਗਈ ਆ ਜਾਂ ਇਹਦੀ ਕੋਈ ਪੁਰਾਣੀ ਬਿਮਾਰੀ ਉੱਭਰ ਕੇ ਬਾਹਰ ਆ ਗਈ ਆ। ਅੱਜ ਸਵੇਰ 5 ਵਜੇ ਤੋਂ ਹੀ ਮੈਨੂੰ ਤੰਗ ਕਰ ਰਹੀ ਆ। ਕਦੀ ਬਰੱਸ਼ ਦੇ ਲਈ ਪੁੱਛ ਰਹੀ ਆ, ਕਦੀ ਨਹਾਉਣ ਲਈ ਪੁੱਛ ਰਹੀ ਆ ਤੇ ਕਦੀ ਚਾਹ ਲਈ ਪੁੱਛ ਰਹੀ ਆ। ਮੈਂ ਛੋਟੀ ਬੱਚੀ ਆ? ਮਾਂ, ਸਮਝਾ ਦੇ, ਮੇਰੇ ਮੂੰਹ ਨਾ ਲੱਗੇ, ਨਹੀਂ ਤਾਂ ਫਿਰ ਇਹਦੇ ਨਾਲ ਜੋ ਹੋਵੇਗਾ ਉਹ ਇਹਨੂੰ ਖੁਦ ਹੀ ਸਮਝ ਆ ਜਾਊਗਾ। ਪਾਗਲ ਕਰ ਦਿੱਤਾ ਆ। ਅੱਜ ਪਤਾ ਨਹੀਂ ਪੂਰਾ ਦਿਨ ਕਿਵੇਂ ਲੰਘੂਗਾ ਮੇਰਾ।" ਮੇਰਾ ਪਤੀ ਵੀ ਮੈਨੂੰ ਹੈਰਾਨੀ ਨਾਲ ਵੇਖਣ ਲੱਗਾ। ਮੰਮੀ ਜੀ ਵੀ ਗੁੱਸੇ ਨਾਲ ਬੋਲੇ, "ਬਹੂ, ਇਹ ਤੂੰ ਕੀ ਕਰ ਰਹੀ ਆ? ਤੂੰ ਸਵੇਰੇ ਸਵੇਰੇ ਹੀ ਪਾਗਲ ਹੋ ਗਈ ਆ? ਕਿਉਂ ਤੰਗ ਕਰ ਰਹੀ ਆ ਉਹਨੂੰ? ਤੂੰ ਛੋਟੀ ਬੱਚੀ ਆ, ਤੇਰਾ ਬਚਪਨ ਹਜੇ ਤੱਕ ਨਹੀਂ ਗਿਆ।" ਇੰਨਾ ਸੁਣਦੇ ਹੀ ਮੈਂ ਕਿਹਾ, "ਮੰਮੀ ਜੀ, ਮੈਂ ਕੀ ਕੀਤਾ ਆ? ਮੈਂ ਤਾਂ ਬਸ ਉਹ ਕੀਤਾ ਆ ਜੋ ਦੀਦੀ ਕਹਿੰਦੀ ਆ। ਦੀਦੀ ਆਪ ਹੀ ਤਾਂ ਕਹਿੰਦੀ ਆ ਕਿ ਕੁਝ ਵੀ ਕਰਦੀ ਹਾਂ ਤਾਂ ਉਹਦੇ ਕੋਲੋਂ ਬਿਨਾਂ ਪੁੱਛੇ ਕਰ ਲੈਂਦੀ ਹਾਂ, ਉਹਨੂੰ ਪਤਾ ਹੀ ਨਹੀਂ ਹੁੰਦਾ। ਇਸ ਲਈ ਮੈਂ ਅੱਜ ਫੈਸਲਾ ਕੀਤਾ ਕਿ ਅੱਜ ਤੋਂ ਮੈਂ ਜੋ ਵੀ ਕਰੂੰਗੀ ਦੀਦੀ ਕੋਲੋਂ ਪੁੱਛ-ਪੁੱਛ ਕੇ ਕਰੂੰਗੀ, ਜਿਵੇਂ ਕਿ ਇਹ ਚਾਹੁੰਦੀ ਆ। ਮੈਂ ਤਾਂ ਉਹਦੀ ਆਗਿਆ ਦਾ ਪਾਲਣ ਕਰ ਰਹੀ ਆ। ਇਹਦੇ ਵਿੱਚ ਮੈਂ ਕੀ ਗਲਤ ਕੀਤਾ ਆ? ਮੈਂ ਤਾਂ ਉਹ ਕਰ ਰਹੀ ਆ ਜੋ ਦੀਦੀ ਚਾਹੁੰਦੀ ਆ, ਫਿਰ ਇਹਦੇ ਵਿੱਚ ਬੁਰਾਈ ਕਿਵੇਂ ਹੋ ਗਈ? ਦੀਦੀ ਹੀ ਤਾਂ ਕਹਿੰਦੀ ਸੀ ਨਾ ਕਿ ਮੈਂ ਕੁਝ ਵੀ ਕਰਨ ਤੋਂ ਪਹਿਲਾਂ ਉਹਨੂੰ ਪੁੱਛ ਲਿਆ ਕਰਾਂ, ਉਹਨੂੰ ਦੱਸ ਦਿਆ ਕਰਾਂ। ਤਾਂ ਮੈਂ ਤਾਂ ਸਵੇਰੇ 5 ਵਜੇ ਹੀ ਉੱਠਦੀ ਆ, ਉਹਦੇ ਹਿਸਾਬ ਨਾਲ ਮੈਂ ਦੀਦੀ ਨੂੰ ਦੱਸ ਦਿੱਤਾ। ਹਜੇ ਤਾਂ 7 ਵਜੇ ਆ, ਇਹ ਤਾਂ ਹੁਣੇ ਹੀ ਨਾਰਾਜ਼ ਹੋ ਗਈ, ਫਿਰ ਪੂਰਾ ਦਿਨ ਤੇ ਫਿਰ ਰੋਜ਼-ਰੋਜ਼ ਇਹ ਕੀ ਕਰੂਗੀ?" ਇਹ ਕਹਿੰਦੇ ਹੋਏ ਸੁਨੇਹਾ ਦੇ ਚਿਹਰੇ ਨੂੰ ਮੈਂ ਗੌਰ ਨਾਲ ਵੇਖਣ ਲੱਗੀ। ਪਤੀਦੇਵ ਚੁੱਪਚਾਪ ਮੁਸਕਰਾ ਰਹੇ ਸੀ। ਮੇਰੀ ਸੱਸ ਦੀ ਵੀ ਬੋਲਤੀ ਬੰਦ ਹੋ ਗਈ ਸੀ। ਉਹ ਬਸ ਸੁਨੇਹਾ ਨੂੰ ਹੀ ਵੇਖੀ ਜਾ ਰਹੀ ਸੀ ਤੇ ਮੇਰੀ ਤਾਂ ਪਹਿਲਾਂ ਹੀ ਨਜ਼ਰ ਸੁਨੇਹਾ ਦੇ ਉੱਤੇ ਸੀ। ਸੁਨੇਹਾ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਹਦੀ ਬੇਇੱਜ਼ਤੀ ਕਰ ਰਹੀ ਹਾਂ ਜਾਂ ਉਹਦੀ ਇੱਜ਼ਤ। ਫਿਲਹਾਲ ਮੇਰੀਆਂ ਗੱਲਾਂ ਸੁਣ ਕੇ ਸਾਰਿਆਂ ਦੇ ਸਾਹਮਣੇ ਉਹ ਸ਼ਰਮ ਨਾਲ ਪਾਣੀ ਪਾਣੀ ਜ਼ਰੂਰ ਹੋ ਗਈ ਸੀ। ਆਪਣੀ ਅਸਲੀਅਤ ਸਾਰਿਆਂ ਦੇ ਸਾਹਮਣੇ ਆਉਣ ਤੋਂ ਬਾਅਦ।
ਸਨੇਹਾ ਸ਼ਰਮਿੰਦੀ ਜਿਹੀ ਹੋ ਕੇ ਅੱਖਾਂ ਨੀਵੀਆਂ ਕਰਦੇ ਹੋਏ ਚੁੱਪਚਾਪ ਫੋਨ ਵੇਖਣ ਲੱਗੀ। ਮੇਰੀਆਂ ਗੱਲਾਂ ਦਾ ਉਹਦੇ ਕੋਲ ਹੁਣ ਕੋਈ ਜਵਾਬ ਨਹੀਂ ਸੀ, ਪਰ ਇੱਕ ਉਹ ਦਿਨ ਸੀ ਤੇ ਇੱਕ ਅੱਜ ਦਾ ਦਿਨ ਆ। ਹੁਣ ਮੈਂ ਚਾਹੇ ਕੁਝ ਵੀ ਖਰੀਦ ਕੇ ਲੈ ਆਵਾਂ, ਕੁਝ ਵੀ ਕਰ ਲਵਾਂ, ਕੁਝ ਵੀ ਬਣਾ ਲਵਾਂ, ਸਨੇਹਾ ਕਦੀ ਪਲਟ ਕੇ ਇਹ ਨਹੀਂ ਕਹਿੰਦੀ ਕਿ ਤੂੰ ਮੈਨੂੰ ਕੁਝ ਪੁੱਛਿਆ ਨਹੀਂ ਆ, ਮੇਰੇ ਲਈ ਕੋਈ ਚੀਜ਼ ਨਹੀਂ ਲੈ ਕੇ ਆਈ। ਮਨ ਵਿੱਚ ਚਾਹੇ ਕਹਿ ਵੀ ਲਵੇ, ਪਰ ਹਰ ਵਾਰ ਹਰ ਗੱਲ ਤੇ ਮੈਨੂੰ ਟੋਕਣਾ ਉਹਨੇ ਬੰਦ ਜ਼ਰੂਰ ਕਰ ਦਿੱਤਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।